ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ Rana Fashion Boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਅੱਜ ਆਪਾਂ ਤੁਹਾਡੇ ਵਾਸਤੇ ਆਲ ਓਵਰ ਸੂਟ ਲੈ ਕੇ ਆਏ ਹਾਂ ਜੀ, ਜਿਹੜੇ ਬਹੁਤ ਵਧੀਆ ਸਟੱਫ ਰਹੂਗਾ, ਔਡੀ ਦਾ ਸਟੱਫ ਰਹੂਗਾ ਜੀ, ਤੇ ਕਲਰ ਕੰਟਰਾਸਟ ਵੀ ਬਹੁਤ ਸੋਹਣੇ ਰਹਿਣਗੇ ਜੀ। ਬਹੁਤ ਹੀ ਸੋਹਣੇ ਕਲਰ ਕੰਟਰਾਸਟ ਰਹਿਣਗੇ। ਆ ਆਪਣੇ ਕੋਲੇ ਫਸਟ ਡਿਜ਼ਾਈਨ ਆ ਗਿਆ ਜੀ। ਆ ਆਪਣੇ ਕੋਲੇ ਆ ਗਿਆ ਜੀ ਫਸਟ ਡਿਜ਼ਾਈਨ। ਇਹਦੇ ਵਿੱਚ ਨਾ ਯੈਲੋ ਕਲਰ ਦਾ ਗਰਾਊਂਡ ਹੈ, ਮਹਿੰਦੀ ਤੇ ਆਫ ਵਾਈਟ the contrast ਹੈ ਜੀ। ਦੇਖੋ ਕਿੰਨਾ ਕਿੰਨਾ ਸੋਹਣਾ ਸੂਟ ਹੈ। ਇਹਦੀ ਪ੍ਰਿੰਟਿੰਗ ਹੈ ਜਿਹੜੀ ਉਹ ਡਿਜੀਟਲ ਹੁੰਦੀ ਹੈ ਜੀ। ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਨੇ ਇਹ, ਬਹੁਤ ਸੋਹਣੇ ਨੇ। ਆਲ ਓਵਰ ਸੂਟ ਮਿਲਣਗੇ, ਕੱਟ ਪੰਜ ਮੀਟਰ ਮਿਲੂਗੀ ਜੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਨਾਂ ਨੂੰ ਬਿਨਾਂ ਲਾਈਨਿੰਗ ਤੋਂ ਤੁਸੀਂ ਜਿਵੇਂ ਮਰਜ਼ੀ ਬਣਾ ਲਓ। ਇਸ ਦੀ ਪ੍ਰਿੰਟਿੰਗ ਹੈ ਨਾ ਜਿਹੜੀ, ਜਿਵੇਂ ਟੈਬੀ ਲਾਈਨਿੰਗ ਵਾਲੀ ਪ੍ਰਿੰਟਿੰਗ ਹੁੰਦੀ ਹੈ, ਸੇਮ ਬਣੀ ਹੋਈ ਹੈ ਜੀ। ਵਿੱਚ ਦੀ ਇਸ ਦੇ ਬਰੀਕ ਬਰੀਕ ਲਾਈਨਾਂ ਨਵੀਂ। ਥੋੜਾ ਜ਼ੂਮ ਕਰਕੇ ਦਿਖਾ ਸਕਦੇ ਹੋ ਪੁੱਤ? ਬਹੁਤ ਸਟੱਫ ਵਧੀਆ ਜੀ। ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਹਾਂਜੀ, ਜਿੰਨੇ ਵੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ, ਆਪਣੇ ਲਗਭਗ ਸਾਰੇ ਡਿਜ਼ਾਈਨ ਆ ਜਿਹੜੇ ਉਹ ਨਵੇਂ ਹੁੰਦੇ ਨੇ ਜੀ। ਪੁਰਾਣਾ ਡਿਜ਼ਾਈਨ ਕੋਈ ਨਹੀਂ ਹੁੰਦਾ। ਹਾਂ, ਹੁਣ ਵਾਲੇ ਇਸ ਸੀਜ਼ਨ ਦੇ ਵਿੱਚ ਸਪੋਜ਼ ਕਰੋ ਆਪਾਂ ਅੱਜ ਤੁਹਾਨੂੰ ਆਹ ਦਿਖਾਤਾ, ਹੋ ਸਕਦਾ ਵੀ ਕੱਲ ਨੂੰ ਆਪਣਾ ਇਹ ਸੈੱਟ ਹੈ ਜਿਹੜਾ ਸੋਲਡ ਹੋ ਜੇ, ਤਾਂ ਆਪਾਂ ਨੂੰ ਦੁਬਾਰੇ ਮੰਗਾਈਏ, ਤਾਂ ਫਿਰ ਆਪਾਂ ਨੂੰ ਕਈ ਕਸਟਮਰ ਰਹਿ ਜਾਣ ਤੇ ਆਪਾਂ ਦੁਬਾਰੇ ਵੀਡੀਓ ਪਾ ਦਈਏ, ਤਾਂ ਆਪਾਂ ਰਿਪੀਟ ਵੀਡੀਓ ਪਾ ਦਿੰਦੇ ਆ। ਅਦਰਵਾਈਜ਼ ਆਪਣੇ ਕੋਲੇ ਇਹੋ ਜੀ ਕੋਈ ਵੀ ਉਹ ਨਹੀਂ ਹੁੰਦੀ ਗੀ ਕਿ ਵੈਰਾਈਟੀ ਵੀ ਜਿਹੜੀ ਪਿਛਲੇ ਸਾਲ ਵਾਲੇ ਡਿਜ਼ਾਈਨ ਹੈ ਜਿਹੜੇ ਉਹ ਆਪਾਂ ਹੁਣ ਦਿਖਾਈਏ ਤੁਹਾਨੂੰ। ਨਹੀਂ ਜੀ, ਪਿਛਲੇ ਸਾਲ ਵਾਲੇ ਡਿਜ਼ਾਈਨ ਹੈ ਜਿਹੜੇ ਉਹ ਪਿੱਛੇ ਵਿਕ ਚੁੱਕੇ ਨੇ, ਉਹ ਨਹੀਂ ਹੁੰਦੇ। ਵੈਸੇ ਬਹੁਤ ਘੱਟ ਕੰਪਨੀ ਦੇ ਵੀ ਜੇਕਰ ਕੋਈ ਬਚ ਜਾਂਦਾ ਤਾਂ ਭਾਵੇਂ ਮਿਲ ਜੇ, ਅਦਰਵਾਈਜ਼ ਰਿਪੀਟ ਡਿਜ਼ਾਈਨ ਹੈ ਜਿਹੜੇ ਨੈਕਸਟ ਈਅਰ ਬਹੁਤ ਘੱਟ ਮਿਲਦੇ ਹੁੰਦੇ ਨੇ ਜੀ। ਹਾਂਜੀ, ਆਹ ਆਪਣੇ ਕੋਲੇ ਫਸਟ ਡਿਜ਼ਾਈਨ ਆ ਗਿਆ ਜੀ। ਸੈਕੰਡ ਡਿਜ਼ਾਈਨ ਹੈਗਾ ਜੀ ਇਸ ਦੇ ਵਿੱਚ magenta colour, sorry colour design ਤਾਂ ਹੀ ਰਹੂਗਾ ਜੀ। ਸੈਕੰਡ ਕਲਰ ਆ ਗਿਆ ਜੀ ਇਸ ਦੇ ਵਿੱਚ ਮਜੈਂਟਾ। ਮਜੈਂਟਾ ਦੇ ਵਿੱਚ ਆਫ ਵਾਈਟ ਫਲਾਰ ਆ ਗਏ ਜੀ, ਔਰ ਜਿੱਥੇ ਇਸ ਦੇ ਕਰੀਮ ਫਲਾਰ ਆ, ਉਹ ਇਹਦੇ ਵਿੱਚ ਫਰੋਜੀ ਕਲਰ ਦਾ ਫਲਾਰ ਆ ਗਿਆ। ਅਗਲਾ ਰਾਮਾ ਗ੍ਰੀਨ, ਬਹੁਤ ਸੋਹਣਾ ਕਲਰ ਆ ਗਿਆ ਜੀ। ਔਰ ਚੌਥਾ ਕਲਰ ਆ ਗਿਆ ਜੀ ਇਸ ਦਾ ਬਲੈਕ। ਬਲੈਕ ਚਾਰ ਕਲਰ ਰਹਿਣਗੇ, ਇੱਕ ਤਾਂ ਯੈਲੋ ਰਹੂਗਾ ਜੀ, ਇੱਕ ਫਰੋਜੀ ਰਹੂਗਾ, ਇੱਕ ਬਲੈਕ ਰਹੂਗਾ ਤੇ ਇੱਕ ਮਜੈਂਟਾ ਕਲਰ ਰਹੂਗਾ। ਡਾਰਕ ਚਾਰਟ ਹੈ ਜੀ ਇਹ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਕਲਰ ਹੈ ਜਿਹੜੇ ਉਹ ਡਾਰਕ ਲੈ ਕੇ ਆਓ ਸਾਡੇ ਲਈ, ਤਾਂ ਆਪਾਂ ਤੁਹਾਡੀ ਚੋਇਸ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਜਿਨ੍ਹਾਂ ਨੇ ਲੈਣਾ ਪਲੀਜ਼ ਜਲਦੀ ਆਰਡਰ ਕਰਿਓ ਜੀ। ਬਹੁਤ ਸੋਹਣਾ ਡਿਜ਼ਾਈਨ ਹੈਗਾ, ਤਾਂ ਕਿ ਕੋਈ ਵੀ ਰਹਿ ਨਾ ਜਾਵੇ।
ਇਹ ਸੀ ਆਪਣਾ ਜੀ ਫਸਟ ਡਿਜ਼ਾਈਨ। ਪ੍ਰਾਈਸ ਹੈਗਾ ਜਿਹੜਾ ਉਹ ਰਹੂਗਾ ਜੀ ਪੰਜ ਸੌ ਪੰਜਾਹ ਰੁਪਏ ਓਨਲੀ, ਸਿਰਫ ਪੰਜ ਸੌ ਪੰਜਾਹ ਰੁਪਏ ਤੁਹਾਨੂੰ ਇਹ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਹੀ ਮਿਲੂਗੀ ਜੀ, ਹੋਰ ਨਹੀਂ ਕਿਤੋਂ ਮਿਲੂਗੀ। ਹਾਂਜੀ, ਨੈਕਸਟ ਆ ਗਿਆ ਜੀ ਆਪਣੇ ਕੋਲੇ ਫਰੋਜੀ ਕਲਰ, ਸਕਾਈ ਜਾਂ ਫਰੋਜੀ ਕਲਰ ਹੈ ਜੀ ਇਹ, ਬਹੁਤ ਪਿਆਰਾ ਸੌਫਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਸੌਫਟ ਜਿਹਾ ਕਲਰ ਹੈ, ਡਿਜ਼ਾਈਨ ਬਹੁਤ ਸੋਹਣਾ ਜੀ। ਅੱਜ ਆਪਾਂ ਤੁਹਾਨੂੰ ਸਾਰੀ ਵੈਰਾਈਟੀ ਓਡੀ ਦੀ ਹੀ ਦਿਖਾਵਾਂਗੇ ਜੀ, ਓਡੀ ਹੀ ਲੈ ਕੇ ਆਏ ਆ ਤੁਹਾਡੇ ਲਈ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਇਹਦੇ ਥੱਲੇ ਇਨਰ ਲਾਉਣ ਦੀ ਕੋਈ ਲੋੜ ਨਹੀਂ, ਵਾਸ਼ ਕਰੋ, ਵਾਸ਼ ਕਰਨ ਤੋਂ ਬਾਅਦ ਤੁਸੀਂ ਸਟਿਚ ਕਰਵਾਓ ਜੀ। ਆਪਾਂ ਸਾਰੇ ਕਸਟਮਰਸ ਨੂੰ ਇਹੀ ਕਹਾਂਗੇ ਕਿ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਸਟਿਚ ਕਰਵਾਉਣੇ ਹੋ ਨਿਊ ਤਾਂ ਉਹ ਵਾਸ਼ ਕਰਕੇ ਹੀ ਕਰਵਾਓ। ਹਾਂਜੀ, ਅਗਲਾ ਕਲਰ ਇਸ ਦੇ ਵਿੱਚ ਲੈਮਨ ਆ ਗਿਆ ਜੀ। ਫਸਟ ਕਲਰ ਹੈਗਾ ਜਿਹੜਾ ਇਹ ਆਪਣਾ ਬਿਲਕੁਲ ਲਾਈਟ ਸਕਾਈ ਜਿਹਾ ਕਲਰ ਆ ਗਿਆ। ਇਹ ਆ ਗਿਆ ਆਪਣੇ ਕੋਲੇ ਲੈਮਨ ਕਲਰ, ਔਰ ਇੱਕ ਇਸ ਦੇ ਵਿੱਚ ਆ ਗਿਆ ਜੀ orange, light orange colour, ਔਰ ਇੱਕ ਰਹੂਗਾ ਜੀ ਇਸ ਦੇ ਵਿੱਚ ਚੌਥਾ ਕਲਰ ਹੈਗਾ ਜਿਹੜਾ ਉਹ ਰਹੂਗਾ ਪਿੰਕ ਕਲਰ, ਪਿੰਕ ਰਹੂਗਾ ਜੀ। ਚਾਰ ਕਲਰ ਰਹਿਣਗੇ ਜੀ। ਫਸਟ ਹੈਗਾ ਜਿਹੜਾ ਉਹ ਸਕਾਈ ਫਰੋਜੀ ਜਿਹਾ ਰਹੂਗਾ ਜੀ। ਸੈਕੰਡ ਮਜੈਂਟਾ ਕਲਰ ਰਹੂਗਾ, ਡਾਰਕ ਮਜੈਂਟਾ ਨਹੀਂ, ਪਿੰਕ ਜਾਂ ਡਾਰਕ ਜਾਂ ਪਿੰਕ, ਮਜੈਂਟਾ ਨਹੀਂ ਹੈਗਾ, ਉਹ ਪਿੰਕ ਕਲਰ ਹੈ ਜੀ, ਬਾਹਲਾ ਹੌਟ ਨਹੀਂ ਹੈਗਾ। ਆਹ ਵਾਲਾ ਆ ਗਿਆ ਜੀ ਆਪਣੇ ਕੋਲੇ ਲੈਮਨ ਕਲਰ, ਤੇ ਇਹ ਆ ਗਿਆ ਜੀ ਬਾਵਾ ਜਾਂ ਔਰੇਂਜ ਕਲਰ ਹੁੰਦਾ ਜਿਹੜਾ ਉਹ ਹੈ ਜੀ। ਕਲਰ ਰਹਿਣਗੇ ਚਾਰ ਜੀ, ਕੱਟ ਰਹੂਗੀ ਪੰਜ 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 ਮੀਟਰ, ਪ੍ਰਾਈਸ ਰਹੂਗਾ ਪੰਜ ਸੌ ਪੰਜਾਹ ਰੁਪਏ ਓਨਲੀ। ਸ਼ਿਪਿੰਗ ਇਸ ਦੇ ਵਿੱਚ ਐਡ ਨਹੀਂ ਕੀਤੀ ਜੀ। ਜਿਨ੍ਹਾਂ ਨੇ ਵਿਦ ਸ਼ਿਪਿੰਗ ਲੈਣਾ ਉਹਨਾਂ ਨੂੰ ਓਡੀ ਦਾ ਸੂਟ ਤੁਹਾਡੇ ਘਰੇ ਏਕੇ ਟੈਕਸ ਦਾ ਛੇ ਸੌ ਦੇ ਵਿੱਚ ਮਿਲੂਗਾ ਜੀ। ਤੁਹਾਨੂੰ ਛੇ ਸੌ ਦੇ ਵਿੱਚ ਤੁਸੀਂ ਆਪਣੇ ਤੋਂ ਵਿਦ ਕੋਰੀਅਰ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ। ਇਹਦਾ ਵੀ ਆਪਾਂ ਤੁਹਾਨੂੰ ਇੱਕੋ ਹੀ ਕਲਰ ਖੋਲ ਕੇ ਦਿਖਾਵਾਂਗੇ ਜੀ। ਇੱਕ ਕਲਰ ਆਪਾਂ ਤੁਹਾਨੂੰ ਇਸ ਦਾ ਖੋਲ ਕੇ ਦਿਖਾਵਾਂਗੇ ਜੀ। ਕੱਪੜਾ ਬਹੁਤ ਜ਼ਿਆਦਾ ਸੌਫਟ ਹੁੰਦਾ ਜੀ।
ਇਹ ਕੈਮਰਿਕ ਨਾਲੋਂ ਵਧੀਆ ਹੁੰਦਾ ਜੀ ਸਟੱਫ, ਥੋੜਾ ਜਿਹਾ ਡਿਜੀਟਲ ਪ੍ਰਿੰਟ ਹੁੰਦਾ ਇਹਦਾ, ਉਹ ਸਿੰਪਲ ਪ੍ਰਿੰਟ ਨਾਲ ਹੁੰਦਾ। ਕੈਮਰਿਕ ਹੁੰਦੀ ਹੈ ਜਿਹੜੀ, ਉਹ ਆਪਣੇ ਕੋਲੇ ਸਿੰਪਲ ਪ੍ਰਿੰਟਿੰਗ ਨਾਲ ਹੁੰਦੀ ਹੈ, ਇਹ ਡਿਜੀਟਲ ਨਾਲ ਹੁੰਦਾ। ਡਿਜੀਟਲ ਹੁੰਦਾ ਜਿਹੜਾ, ਉਸ ਦੀ ਲੁੱਕ ਹੈ ਜਿਹੜੀ ਉਹ ਵਧੀਆ ਹੁੰਦੀ ਹੈ ਜੀ। ਹਾਂਜੀ, ਆ ਦੇਖੋ ਕਿੰਨਾ ਸੋਹਣਾ ਕਲਰ ਹੈ। ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਵੀਡੀਓ ਦੇ ਵਿੱਚ ਕਲੀਅਰ ਹੈ, ਬਹੁਤ ਸੋਹਣਾ ਕਲਰ ਹੈ ਜੀ ਤੇ ਡਿਜ਼ਾਈਨਿੰਗ ਹੈ ਜਿਹੜੀ ਉਹ ਬਹੁਤ ਵਧੀਆ ਜੀ। ਆ ਇਸ ਡਿਜ਼ਾਈਨ ਦੇ ਵਿੱਚ ਨਾ ਆਪਣੇ ਕੋਲੇ ਦੋ ਆਏ ਹੋਏ ਨੇ ਜੀ ਡਿਜ਼ਾਈਨ। ਫਿਲਹਾਲ ਮੈਂ ਭੁੱਲ ਗਈ ਤੁਹਾਨੂੰ, ਸੈੱਟ ਚੱਕ ਕੇ ਨਹੀਂ ਆਪਾਂ ਬੈਠੇ ਵੀਡੀਓ ਬਣਾਉਣ ਵੇਲੇ। ਇੱਕ ਸੈੱਟ ਇਸ ਦੇ ਵਿੱਚ ਹੋਰ ਹੈ, ਉਹਦਾ ਇਹਦੇ ਨਾਲੋਂ ਥੋੜਾ ਜਿਹਾ ਫਰਕ ਹੈ। ਡਿਜ਼ਾਈਨਿੰਗ ਐਵੇਂ ਹੀ ਉਹਦੀ, ਉਹਦਾ ਥੋੜਾ ਜਿਹਾ ਕਲਰ ਚਾਰਟ ਦਾ ਫਰਕ ਹੈ ਜੀ। ਆ ਆਪਣੇ ਕੋਲੇ ਫਸਟ ਆ ਗਿਆ ਜੀ, ਜਿਸ ਦੇ ਵਿੱਚ ਮਹਿੰਦੀ ਦਾ ਤੇ ਆਫ ਵਾਈਟ ਦਾ ਇਸ ਦੇ ਵਿੱਚ ਕੰਬੀਨੇਸ਼ਨ ਹੈ ਜੀ। ਮਹਿੰਦੀ ਗ੍ਰੀਨ ਹੈ ਤੇ ਡਾਰਕ ਹੈ, ਦੋਨੇ ਕਲਰ ਮਹਿੰਦੀ ਦੇ ਤੇ ਹੈਗਾ ਆਪਣੇ ਆਫ ਵਾਈਟ ਨਾਲ, ਬਹੁਤ ਸੋਹਣਾ ਜੀ। ਇਸ ਦੇ ਨਾਲ ਤੁਸੀਂ ਪਲੇਨ ਦੁਪੱਟੇ ਨਾਲ ਵੀ ਬਹੁਤ ਸੋਹਣਾ ਸੂਟ ਲੱਗੂਗਾ। ਸੂਟ ਹੀ ਇਹ ਐਵੇਂ ਦਾ ਜਿਵੇਂ ਕਿ ਟਾਈ ਐਂਡ ਡਾਈ ਕਰਿਆ ਹੁੰਦਾ ਹੈਗਾ। ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪੀਚ ਕਲਰ। ਸੈਕੰਡ ਕਲਰ ਆ ਗਿਆ ਜੀ ਆਪਣੇ ਕੋਲੇ ਪੀਚ। ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਆਪਣੇ ਕੋਲੇ ਲੈਮਨ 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 ਕਲਰ ਆ ਗਿਆ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਲਵੈਂਡਰ। ਦੇਖੋ, ਇਸ ਦੇ ਵਿੱਚ ਜਿੱਥੇ ਮਹਿੰਦੀ ਗ੍ਰੀਨ ਆ ਗਿਆ, ਮਹਿੰਦੀ ਤੇ ਗ੍ਰੀਨ ਕਲਰ ਆ ਗਿਆ, ਉਹ ਇਸ ਦੇ ਵਿੱਚ ਮਹਿੰਦੀ ਵੀ ਤਾਂ ਹੈਗਾ ਹੀ ਹੈਗਾ, ਨਾਲ ਇਸ ਦੇ ਵਿੱਚ ਲੈਮਨ ਹੈ ਜੀ। ਇਸ ਦੇ ਵਿੱਚ ਆਪਣੇ ਕੋਲੇ ਆ ਗਿਆ ਮਹਿੰਦੀ ਤਾਂ ਹੈਗੇ ਹੈਗਾ, ਨਾਲ ਇਸ ਦੇ ਵਿੱਚ ਆਪਣੇ ਕੋਲੇ ਲਵੈਂਡਰ ਕਲਰ ਆ ਗਿਆ ਜੀ, ਲਵੈਂਡਰ ਤੇ ਗ੍ਰੇ ਕਲਰ ਆ ਗਿਆ। ਔਰ ਇਸ ਦੇ ਵਿੱਚ ਤੁਹਾਨੂੰ ਦਿਸੀ ਰਿਹਾ, ਸਾਰੇ ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਸਾਰੇ ਆਪਣੇ ਲਗਭਗ ਵੀਡੀਓ ਦੇ ਵਿੱਚ ਕਲੀਅਰ ਹੈ ਜੀ। ਥੋੜਾ ਜਿਹਾ ਉੱਨੀ ਇੱਕੀ ਦਾ ਫਰਕ ਹੈ ਜਿਹੜਾ ਉਹ ਰਹਿ ਜਾਂਦਾ, ਵੈਸੇ ਤਾਂ ਰਹਿੰਦਾ ਨਹੀਂ, ਕਿਸੇ ਕਲਰ ਦੇ ਵਿੱਚ ਰਹਿ ਵੀ ਜਾਂਦਾ। ਕਈ ਵਾਰ ਵੀਡੀਓ ਦੇ ਵਿੱਚ ਜ਼ਿਆਦਾ ਵੈਰਾਈਟੀ ਦਿਖਾ ਦਿੰਦਾ ਜਾਂ ਫਿਰ ਉਹ ਜ਼ਿਆਦਾ ਵੈਰਾਈਟੀ ਹੁੰਦਾ, ਵੀਡੀਓ ਦੇ ਵਿੱਚ ਪ੍ਰੋਪਰ ਨਹੀਂ ਆਉਂਦਾ ਜੀ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਪ੍ਰਾਈਜ਼ ਹੈਗਾ ਜਿਹੜਾ ਉਹ ਰਹੂਗਾ ਜੀ ਪੰਜ ਸੌ ਤੇ ਪੰਜਾਹ ਰੁਪਏ। ਪੰਜ ਸੌ ਤੇ ਪੰਜਾਹ ਰੁਪਏ ਪ੍ਰਾਈਜ਼ ਹੈਗਾ ਜਿਹੜਾ ਆਪਣੇ ਅੱਜ ਦੇ ਸੂਟਾਂ ਦਾ ਉਹ ਹੈਗਾ ਜੀ। ਵਿਜ਼ਿਟ ਕਰਨ ਤੇ ਸ਼ਾਪ ਤੋਂ ਤੁਸੀਂ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਆਪਣੇ ਤੋਂ ਬਾਏ ਕਰ ਸਕਦੇ ਹੋ ਜੀ। ਔਡੀ ਸਟੱਫ ਹੈ, ਏਕੇ ਟੈਕਸ ਦੀ ਵੈਰਾਈਟੀ ਰਹੂਗੀ। ਡਿਜ਼ਾਈਨ ਬਿਲਕੁਲ ਫਰੈਸ਼ ਨੇ ਜੀ, ਨਵੇਂ ਡਿਜ਼ਾਈਨ ਰਹਿਣਗੇ ਸਾਰੇ। ਔਰ ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਜੀ, ਘਰੇ ਮੰਗਵਾਉਣੇ ਨੇ, ਤਾਂ ਉਹਨਾਂ ਨੂੰ ਛੇ ਸੌ ਦਾ ਸੂਟ ਲੱਗੂਗਾ ਜੀ ਵਿੱਚੇ ਕੋਰੀਅਰ, ਉਹਨਾਂ ਨੂੰ ਪੰਜਾਹ ਰੁਪਏ ਕੋਰੀਅਰ ਦੇ ਲੱਗ ਜਾਣਗੇ। ਹਾਂਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪਲੀਜ਼, ਸਾਰੀ ਨੂੰ ਨਾ ਤੁਸੀਂ ਦੇਖਿਆ ਕਰੋ ਤਾਂ ਕਿ ਕੋਈ ਡਿਜ਼ਾਈਨ ਹੈ ਜਿਹੜਾ ਤੁਹਾਡੇ ਤੋਂ ਰਹਿ ਨਾ ਜਾਵੇ। ਸਾਰੇ ਡਿਜ਼ਾਈਨ ਹੀ ਆਪਣੇ ਬਹੁਤ ਸੋਹਣੇ ਨੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਧੰਨਵਾਦ।